ਇੱਕ ਫਾਰਮਰ ਸਪੈਸ਼ਲ ਫੋਰਸਸ ਸੋਲਜਰ ਜੰਗੀ ਅਪਰਾਧ ਦੇ ਦੋਸ਼ ਲਈ ਮੁਕੱਦਮੇ ਦਾ ਸਾਹਮਣਾ ਕਰਨ ਵਾਲਾ ਪਹਿਲਾ ਆਸਟ੍ਰੇਲੀਆਈ ਸਿਪਾਹੀ ਹੋਵੇਗਾ। ਦਰਅਸਲ 13 ਸਾਲ ਪਹਿਲਾਂ ਉਸਨੇ ਇੱਕ ਅਫ਼ਗਾਨੀ ਨੂੰ ਖੇਤ ਦੇ ਵਿੱਚ ਗੋਲੀ ਮਾਰ ਦਿੱਤੀ ਸੀ। ਸਾਬਕਾ SAS ਫੌਜੀ ਓਲੀਵਰ ਸ਼ੂਲਜ਼ ਤੇ 2023 ਦੇ ਵਿੱਚ ਕਤਲ ਦਾ ਮੁਕੱਦਮਾ ਚਲਾਇਆ ਗਿਆ ਸੀ, ਕਿਉਂਕਿ ABC ਦੇ ਫੋਰ ਕਾਰਨਰ ਤੇ ਪ੍ਰਸਾਰਿਤ ਹੈਲਮੇਟ ਕੈਮ ਫੁਟੇਜ ਵਿੱਚ ਉਸ ਨੂੰ 2012 ਵਿੱਚ ਅਫਗਾਨ ਵਿਅਕਤੀ ਦਾਦ ਮੁਹੰਮਦ ਨੂੰ ਗੋਲੀ ਮਾਰਦੇ ਹੋਏ ਦੇਖਿਆ ਗਿਆ ਸੀ। ਸਥਾਨਕ ਅਦਾਲਤ ਦੇ ਮੈਜਿਸਟ੍ਰੇਟ ਗ੍ਰੈਗ ਗ੍ਰੈਗਨ ਨੇ ਅੱਜ ਸ਼ੂਲਜ਼ ਨੂੰ NSW supreme court ਦੇ ਵਿੱਚ ਮੁਕੱਦਮਾ ਚਲਾਉਣ ਲਈ ਵਚਨਬੱਧ ਕੀਤਾ। ਸ਼ੂਲਜ਼ ਨੂੰ ਅਪ੍ਰੈਲ ਅਤੇ ਮਈ ਵਿੱਚ ਸੁਣਵਾਈ ਦਾ ਵੀ ਸਾਹਮਣਾ ਕਰਨਾ ਪਿਆ ਸੀ, ਜਿਸ ਵਿੱਚ ਸਥਾਨਕ ਅਦਾਲਤ ਨੇ ਆਸਟ੍ਰੇਲੀਅਨ ਡਿਫੈਂਸ ਫੋਰਸ ਦੇ ਗਵਾਹਾਂ ਤੋਂ ਸੁਣਿਆ ਅਤੇ ਕਤਲ ਦੀ ਫੁਟੇਜ ਵੀ ਵਾਰ-ਵਾਰ ਦੇਖੀ। ਦੋਸ਼ੀ ਪਾਏ ਜਾਣ ਤੇ ਸ਼ੂਲਜ਼ ਨੂੰ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਹੈ। ਕਤਲ ਦਾ ਖੁਲਾਸਾ ਪਹਿਲੀ ਵਾਰ ਮਾਰਚ 2020 ਵਿੱਚ ABC investigation ਅਤੇ ਫੋਰ ਕਾਰਨਰਜ਼ ਦੁਆਰਾ ਕੀਤਾ ਗਿਆ ਸੀ, ਜਿਸ ਨਾਲ 3 ਸਾਲ ਪਹਿਲਾਂ ਜਾਂਚ ਸ਼ੁਰੂ ਹੋਈ ਸੀ। ਅਦਾਲਤ ਨੇ ਸੁਣਿਆ ਕਿ ਸ਼ੂਲਜ਼ ਨੇ ਗਸ਼ਤ ਦੌਰਾਨ ਇੱਕ ਵਿਅਕਤੀ ਨੂੰ ਗੋਲੀ ਮਾਰ ਦਿੱਤੀ ਸੀ। ਸਿਪਾਹੀ ਨੂੰ ਤਿੰਨ ਵਾਰ ਇਹ ਪੁੱਛਦੇ ਹੋਏ ਸੁਣਿਆ ਗਿਆ ਸੀ ਕਿ ਮੈਂ ਇਸ ਦਾ ਕੀ ਕਰਾਂ, ਫਿਰ ਉਸਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਮੁਹੰਮਦ ਆਪਣੀ ਮੌਤ ਦੇ ਸਮੇਂ 20 ਸਾਲਾਂ ਦਾ ਸੀ ਅਤੇ ਦੋ ਕੁੜੀਆਂ ਦਾ ਪਿਤਾ ਸੀ। ਉਸ ਦੀ ਪਤਨੀ ਦੇ ਕੋਲ ਇੱਕ ਨਵਜੰਮਿਆ ਬੱਚਾ ਵੀ ਸੀ। ਉਸ ਦੀ ਸਥਿਤੀ ਅਜਿਹੀ ਸੀ ਕਿ ਉਹ ਇੱਕ ਲੱਤ ਤੋਂ ਚੰਗੀ ਤਰ੍ਹਾਂ ਤੁਰ ਵੀ ਨਹੀਂ ਸਕਦਾ ਸੀ। ABC investigation ਅਤੇ ਫੋਰ ਕਾਰਨਰ ਨੇ ਮ੍ਰਿਤਕ ਆਦਮੀ ਦੀ ਪਛਾਣ ਕੀਤੀ ਅਤੇ ਆਪਣੀ ਜਾਂਚ ਦੌਰਾਨ ਉਸ ਦੇ ਪਿਤਾ ਅਤੇ ਭਰਾਵਾਂ ਦਾ ਵੀ ਪਤਾ ਲਗਾਇਆ। ਅਫਗਾਨ ਪਿੰਡ ਵਾਸੀਆਂ ਨੇ 2012 ਵਿੱਚ ਉਸ ਦੀ ਮੌਤ ਦੀ ਸ਼ਿਕਾਇਤ ਦਰਜ ਕਰਵਾਈ ਸੀ। ਹਾਲਾਂਕਿ ADF ਜਾਂਚਕਰਤਾਵਾਂ ਨੇ ਸ਼ੂਲਜ਼ ਨੂੰ ਕਲੀਨ ਚਿੱਟ ਦੇ ਦਿੱਤੀ ਸੀ ਅਤੇ ਇਹ ਸਿੱਟਾ ਕੱਢਿਆ ਸੀ ਕਿ ਡੈਡ ਮੁਹੰਮਦ ਨੂੰ ਕਾਨੂੰਨੀ ਤੌਰ ਤੇ ਮਾਰਿਆ ਗਿਆ ਸੀ, ਕਿਉਂਕਿ ਉਹ ਆਸਟ੍ਰੇਲੀਆ ਲਈ ਸਿੱਧੇ ਤੌਰ ਤੇ ਖਤਰਾ ਸੀ। ਜਾਂਚਕਰਤਾਵਾਂ ਨੂੰ ਦੱਸਿਆ ਗਿਆ ਕਿ ਅਫਗਾਨ ਵਿਅਕਤੀ ਕੋਲ ਇੱਕ ਰੇਡੀਓ ਸੀ ਅਤੇ ਉਹ ਰਣਨੀਤਿਕ ਤੌਰ ਤੇ ਚਾਲਾਂ ਚੱਲ ਰਿਹਾ ਸੀ। ਸ਼ੂਲਜ਼ ਅਕਤੂਬਰ ਵਿੱਚ ਮੁਕੱਦਮੇ ਲਈ ਸੁਪਰੀਮ ਕੋਰਟ ਦਾ ਸਾਹਮਣਾ ਕਰੇਗਾ। ਪਰੰਤੂ ਰਾਸ਼ਟਰਮੰਡਲ ਅਪਰਾਧਿਕ ਜ਼ਾਬਤੇ ਦੇ ਤਹਿਤ ਜੇਕਰ ਪੀੜਤ ਲੜਾਕੂ ਨਹੀਂ ਸੀ ਤਾਂ ਉਸ ਦੇ ਸੱਟ ਵੀ ਮਾਰੀ ਜਾ ਸਕਦੀ ਸੀ। ਉਸ ਦਾ ਕਤਲ ਕਰਨਾ ਇੱਕ ਅਪਰਾਧ ਬਣਦਾ ਹੈ। ਵਕੀਲ ਹੁਣ ਇਹ ਵੀ ਸਾਬਤ ਕਰਨਾ ਚਾਹੁੰਦੇ ਹਨ ਕਿ ਸ਼ੂਲਜ਼ ਇਸ ਸਭ ਬਾਰੇ ਜਾਣਦਾ ਸੀ, ਉਸਨੇ ਜਾਣਬੁੱਝ ਕੇ ਲਾਪਰਵਾਹੀ ਵਰਤੀ ਹੈ। ਇੱਕ ਫਾਰਮਰ ਸਪੈਸ਼ਲ ਫੋਰਸਸ ਸੋਲਜਰ ਜੰਗੀ ਅਪਰਾਧ ਦੇ ਦੋਸ਼ ਲਈ ਮੁਕੱਦਮੇ ਦਾ ਸਾਹਮਣਾ ਕਰਨ ਵਾਲਾ ਪਹਿਲਾ ਆਸਟ੍ਰੇਲੀਆਈ ਸਿਪਾਹੀ ਹੋਵੇਗਾ। ਦਰਅਸਲ 13 ਸਾਲ ਪਹਿਲਾਂ ਉਸਨੇ ਇੱਕ ਅਫਗਾਨੀ ਨੂੰ ਖੇਤ ਦੇ ਵਿੱਚ ਗੋਲੀ ਮਾਰ ਦਿੱਤੀ ਸੀ। ਸਾਬਕਾ SAS ਫੌਜੀ ਓਲੀਵਰ ਸ਼ੂਲਜ਼ ਤੇ 2023 ਦੇ ਵਿੱਚ ਕਤਲ ਦਾ ਮੁਕੱਦਮਾ ਚਲਾਇਆ ਗਿਆ ਸੀ, ਕਿਉਂਕਿ ABC ਦੇ ਫੋਰ ਕਾਰਨਰ ਤੇ ਪ੍ਰਸਾਰਿਤ ਹੈਲਮੇਟ ਕੈਮ ਫੁਟੇਜ ਵਿੱਚ ਉਸ ਨੂੰ 2012 ਵਿੱਚ ਅਫਗਾਨ ਵਿਅਕਤੀ ਦਾਦ ਮੁਹੰਮਦ ਨੂੰ ਗੋਲੀ ਮਾਰਦੇ ਹੋਏ ਦੇਖਿਆ ਗਿਆ ਸੀ। ਸਥਾਨਕ ਅਦਾਲਤ ਦੇ ਮੈਜਿਸਟ੍ਰੇਟ ਗ੍ਰੈਗ ਗ੍ਰੈਗਨ ਨੇ ਅੱਜ ਸ਼ੂਲਜ਼ ਨੂੰ NSW supreme court ਦੇ ਵਿੱਚ ਮੁਕੱਦਮਾ ਚਲਾਉਣ ਲਈ ਵਚਨਬੱਧ ਕੀਤਾ। ਸ਼ੂਲਜ਼ ਨੂੰ ਅਪ੍ਰੈਲ ਅਤੇ ਮਈ ਵਿੱਚ ਸੁਣਵਾਈ ਦਾ ਵੀ ਸਾਹਮਣਾ ਕਰਨਾ ਪਿਆ ਸੀ, ਜਿਸ ਵਿੱਚ ਸਥਾਨਕ ਅਦਾਲਤ ਨੇ ਆਸਟ੍ਰੇਲੀਅਨ ਡਿਫੈਂਸ ਫੋਰਸ ਦੇ ਗਵਾਹਾਂ ਤੋਂ ਸੁਣਿਆ ਅਤੇ ਕਤਲ ਦੀ ਫੁਟੇਜ ਵੀ ਵਾਰ-ਵਾਰ ਦੇਖੀ। ਦੋਸ਼ੀ ਪਾਏ ਜਾਣ ਤੇ ਸ਼ੂਲਜ਼ ਨੂੰ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਹੈ।
ਕਤਲ ਦਾ ਖੁਲਾਸਾ ਪਹਿਲੀ ਵਾਰ ਮਾਰਚ 2020 ਵਿੱਚ ABC investigation ਅਤੇ ਫੋਰ ਕਾਰਨਰਜ਼ ਦੁਆਰਾ ਕੀਤਾ ਗਿਆ ਸੀ, ਜਿਸ ਨਾਲ 3 ਸਾਲ ਪਹਿਲਾਂ ਜਾਂਚ ਸ਼ੁਰੂ ਹੋਈ ਸੀ। ਅਦਾਲਤ ਨੇ ਸੁਣਿਆ ਕਿ ਸ਼ੂਲਜ਼ ਨੇ ਗਸ਼ਤ ਦੌਰਾਨ ਇੱਕ ਵਿਅਕਤੀ ਨੂੰ ਗੋਲੀ ਮਾਰ ਦਿੱਤੀ ਸੀ। ਸਿਪਾਹੀ ਨੂੰ ਤਿੰਨ ਵਾਰ ਇਹ ਪੁੱਛਦੇ ਹੋਏ ਸੁਣਿਆ ਗਿਆ ਸੀ ਕਿ ਮੈਂ ਇਸ ਦਾ ਕੀ ਕਰਾਂ, ਫਿਰ ਉਸਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਮੁਹੰਮਦ ਆਪਣੀ ਮੌਤ ਦੇ ਸਮੇਂ 20 ਸਾਲਾਂ ਦਾ ਸੀ ਅਤੇ ਦੋ ਕੁੜੀਆਂ ਦਾ ਪਿਤਾ ਸੀ। ਉਸ ਦੀ ਪਤਨੀ ਦੇ ਕੋਲ ਇੱਕ ਨਵਜੰਮਿਆ ਬੱਚਾ ਵੀ ਸੀ। ਉਸ ਦੀ ਸਥਿਤੀ ਅਜਿਹੀ ਸੀ ਕਿ ਉਹ ਇੱਕ ਲੱਤ ਤੋਂ ਚੰਗੀ ਤਰ੍ਹਾਂ ਤੁਰ ਵੀ ਨਹੀਂ ਸਕਦਾ ਸੀ। ABC investigation ਅਤੇ ਫੋਰ ਕਾਰਨਰ ਨੇ ਮ੍ਰਿਤਕ ਆਦਮੀ ਦੀ ਪਛਾਣ ਕੀਤੀ ਅਤੇ ਆਪਣੀ ਜਾਂਚ ਦੌਰਾਨ ਉਸ ਦੇ ਪਿਤਾ ਅਤੇ ਭਰਾਵਾਂ ਦਾ ਵੀ ਪਤਾ ਲਗਾਇਆ। ਅਫਗਾਨ ਪਿੰਡ ਵਾਸੀਆਂ ਨੇ 2012 ਵਿੱਚ ਉਸ ਦੀ ਮੌਤ ਦੀ ਸ਼ਿਕਾਇਤ ਦਰਜ ਕਰਵਾਈ ਸੀ। ਹਾਲਾਂਕਿ ADF ਜਾਂਚਕਰਤਾਵਾਂ ਨੇ ਸ਼ੂਲਜ਼ ਨੂੰ ਕਲੀਨ ਚਿੱਟ ਦੇ ਦਿੱਤੀ ਸੀ ਅਤੇ ਇਹ ਸਿੱਟਾ ਕੱਢਿਆ ਸੀ ਕਿ ਡੈਡ ਮੁਹੰਮਦ ਨੂੰ ਕਾਨੂੰਨੀ ਤੌਰ ਤੇ ਮਾਰਿਆ ਗਿਆ ਸੀ, ਕਿਉਂਕਿ ਉਹ ਆਸਟ੍ਰੇਲੀਆ ਲਈ ਸਿੱਧੇ ਤੌਰ ਤੇ ਖਤਰਾ ਸੀ। ਜਾਂਚਕਰਤਾਵਾਂ ਨੂੰ ਦੱਸਿਆ ਗਿਆ ਕਿ ਅਫਗਾਨ ਵਿਅਕਤੀ ਕੋਲ ਇੱਕ ਰੇਡੀਓ ਸੀ ਅਤੇ ਉਹ ਰਣਨੀਤਿਕ ਤੌਰ ਤੇ ਚਾਲਾਂ ਚੱਲ ਰਿਹਾ ਸੀ। ਸ਼ੂਲਜ਼ ਅਕਤੂਬਰ ਵਿੱਚ ਮੁਕੱਦਮੇ ਲਈ ਸੁਪਰੀਮ ਕੋਰਟ ਦਾ ਸਾਹਮਣਾ ਕਰੇਗਾ। ਪਰੰਤੂ ਰਾਸ਼ਟਰਮੰਡਲ ਅਪਰਾਧਿਕ ਜ਼ਾਬਤੇ ਦੇ ਤਹਿਤ ਜੇਕਰ ਪੀੜਤ ਲੜਾਕੂ ਨਹੀਂ ਸੀ ਤਾਂ ਉਸ ਦੇ ਸੱਟ ਵੀ ਮਾਰੀ ਜਾ ਸਕਦੀ ਸੀ। ਉਸ ਦਾ ਕਤਲ ਕਰਨਾ ਇੱਕ ਅਪਰਾਧ ਬਣਦਾ ਹੈ। ਵਕੀਲ ਹੁਣ ਇਹ ਵੀ ਸਾਬਤ ਕਰਨਾ ਚਾਹੁੰਦੇ ਹਨ ਕਿ ਸ਼ੂਲਜ਼ ਇਸ ਸਭ ਬਾਰੇ ਜਾਣਦਾ ਸੀ, ਉਸਨੇ ਜਾਣਬੁੱਝ ਕੇ ਲਾਪਰਵਾਹੀ ਵਰਤੀ ਹੈ। ਇੱਕ ਫਾਰਮਰ ਸਪੈਸ਼ਲ ਫੋਰਸਸ ਸੋਲਜਰ ਜੰਗੀ ਅਪਰਾਧ ਦੇ ਦੋਸ਼ ਲਈ ਮੁਕੱਦਮੇ ਦਾ ਸਾਹਮਣਾ ਕਰਨ ਵਾਲਾ ਪਹਿਲਾ ਆਸਟ੍ਰੇਲੀਆਈ ਸਿਪਾਹੀ ਹੋਵੇਗਾ। ਦਰਅਸਲ 13 ਸਾਲ ਪਹਿਲਾਂ ਉਸਨੇ ਇੱਕ ਅਫਗਾਨੀ ਨੂੰ ਖੇਤ ਦੇ ਵਿੱਚ ਗੋਲੀ ਮਾਰ ਦਿੱਤੀ ਸੀ। ਸਾਬਕਾ SAS ਫੌਜੀ ਓਲੀਵਰ ਸ਼ੂਲਜ਼ ਤੇ 2023 ਦੇ ਵਿੱਚ ਕਤਲ ਦਾ ਮੁਕੱਦਮਾ ਚਲਾਇਆ ਗਿਆ ਸੀ, ਕਿਉਂਕਿ ABC ਦੇ ਫੋਰ ਕਾਰਨਰ ਤੇ ਪ੍ਰਸਾਰਿਤ ਹੈਲਮਟ ਕੈਮ ਫੁਟੇਜ ਵਿੱਚ ਉਸ ਨੂੰ 2012 ਵਿੱਚ ਅਫਗਾਨ ਵਿਅਕਤੀ ਦਾਦ ਮੁਹੰਮਦ ਨੂੰ ਗੋਲੀ ਮਾਰਦੇ ਹੋਏ ਦੇਖਿਆ ਗਿਆ ਸੀ। ਸਥਾਨਕ ਅਦਾਲਤ ਦੇ ਮੈਜਿਸਟ੍ਰੇਟ ਗ੍ਰੈਗ ਗ੍ਰੈਗਨ ਨੇ ਅੱਜ ਸ਼ੂਲਜ਼ ਨੂੰ NSW supreme court ਦੇ ਵਿੱਚ ਮੁਕੱਦਮਾ ਚਲਾਉਣ ਲਈ ਵਚਨਬੱਧ ਕੀਤਾ। ਸ਼ੂਲਜ਼ ਨੂੰ ਅਪ੍ਰੈਲ ਅਤੇ ਮਈ ਵਿੱਚ ਸੁਣਵਾਈ ਦਾ ਵੀ ਸਾਹਮਣਾ ਕਰਨਾ ਪਿਆ ਸੀ, ਜਿਸ ਵਿੱਚ ਸਥਾਨਕ ਅਦਾਲਤ ਨੇ ਆਸਟ੍ਰੇਲੀਅਨ ਡਿਫੈਂਸ ਫੋਰਸ ਦੇ ਗਵਾਹਾਂ ਤੋਂ ਸੁਣਿਆ ਅਤੇ ਕਤਲ ਦੀ ਫੁਟੇਜ ਵੀ ਵਾਰ-ਵਾਰ ਦੇਖੀ। ਦੋਸ਼ੀ ਪਾਏ ਜਾਣ ਤੇ ਸ਼ੂਲਜ਼ ਨੂੰ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਹੈ। ਕਤਲ ਦਾ ਖੁਲਾਸਾ ਪਹਿਲੀ ਵਾਰ ਮਾਰਚ 2020 ਵਿੱਚ ABC investigation ਅਤੇ ਫੋਰ ਕਾਰਨਰਜ਼ ਦੁਆਰਾ ਕੀਤਾ ਗਿਆ ਸੀ, ਜਿਸ ਨਾਲ 3 ਸਾਲ ਪਹਿਲਾਂ ਜਾਂਚ ਸ਼ੁਰੂ ਹੋਈ ਸੀ। ਅਦਾਲਤ ਨੇ ਸੁਣਿਆ ਕਿ ਸ਼ੂਲਜ਼ ਨੇ ਗਸ਼ਤ ਦੌਰਾਨ ਇੱਕ ਵਿਅਕਤੀ ਨੂੰ ਗੋਲੀ ਮਾਰ ਦਿੱਤੀ ਸੀ। ਸਿਪਾਹੀ ਨੂੰ ਤਿੰਨ ਵਾਰ ਇਹ ਪੁੱਛਦੇ ਹੋਏ ਸੁਣਿਆ ਗਿਆ ਸੀ ਕਿ ਮੈਂ ਇਸ ਦਾ ਕੀ ਕਰਾਂ, ਫਿਰ ਉਸਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਮੁਹੰਮਦ ਆਪਣੀ ਮੌਤ ਦੇ ਸਮੇਂ 20 ਸਾਲਾਂ ਦਾ ਸੀ ਅਤੇ ਦੋ ਕੁੜੀਆਂ ਦਾ ਪਿਤਾ ਸੀ। ਉਸ ਦੀ ਪਤਨੀ ਦੇ ਕੋਲ ਇੱਕ ਨਵਜੰਮਿਆ ਬੱਚਾ ਵੀ ਸੀ।
ਉਸ ਦੀ ਸਥਿਤੀ ਅਜਿਹੀ ਸੀ ਕਿ ਉਹ ਇੱਕ ਲੱਤ ਤੋਂ ਚੰਗੀ ਤਰ੍ਹਾਂ ਤੁਰ ਵੀ ਨਹੀਂ ਸਕਦਾ ਸੀ। ABC investigation ਅਤੇ ਫੋਰ ਕਾਰਨਰ ਨੇ ਮ੍ਰਿਤਕ ਆਦਮੀ ਦੀ ਪਛਾਣ ਕੀਤੀ ਅਤੇ ਆਪਣੀ ਜਾਂਚ ਦੌਰਾਨ ਉਸ ਦੇ ਪਿਤਾ ਅਤੇ ਭਰਾਵਾਂ ਦਾ ਵੀ ਪਤਾ ਲਗਾਇਆ। ਅਫਗਾਨ ਪਿੰਡ ਵਾਸੀਆਂ ਨੇ 2012 ਵਿੱਚ ਉਸ ਦੀ ਮੌਤ ਦੀ ਸ਼ਿਕਾਇਤ ਦਰਜ ਕਰਵਾਈ ਸੀ। ਹਾਲਾਂਕਿ ADF ਜਾਂਚਕਰਤਾਵਾਂ ਨੇ ਸ਼ੂਲਜ਼ ਨੂੰ ਕਲੀਨ ਚਿੱਟ ਦੇ ਦਿੱਤੀ ਸੀ ਅਤੇ ਇਹ ਸਿੱਟਾ ਕੱਢਿਆ ਸੀ ਕਿ ਡੈਡ ਮੁਹੰਮਦ ਨੂੰ ਕਾਨੂੰਨੀ ਤੌਰ ਤੇ ਮਾਰਿਆ ਗਿਆ ਸੀ, ਕਿਉਂਕਿ ਉਹ ਆਸਟ੍ਰੇਲੀਆ ਲਈ ਸਿੱਧੇ ਤੌਰ ਤੇ ਖਤਰਾ ਸੀ। ਜਾਂਚਕਰਤਾਵਾਂ ਨੂੰ ਦੱਸਿਆ ਗਿਆ ਕਿ ਅਫਗਾਨ ਵਿਅਕਤੀ ਕੋਲ ਇੱਕ ਰੇਡੀਓ ਸੀ ਅਤੇ ਉਹ ਰਣਨੀਤਿਕ ਤੌਰ ਤੇ ਚਾਲਾਂ ਚੱਲ ਰਿਹਾ ਸੀ। ਸ਼ੂਲਜ਼ ਅਕਤੂਬਰ ਵਿੱਚ ਮੁਕੱਦਮੇ ਲਈ ਸੁਪਰੀਮ ਕੋਰਟ ਦਾ ਸਾਹਮਣਾ ਕਰੇਗਾ। ਪਰੰਤੂ ਰਾਸ਼ਟਰਮੰਡਲ ਅਪਰਾਧਿਕ ਜ਼ਾਬਤੇ ਦੇ ਤਹਿਤ ਜੇਕਰ ਪੀੜਤ ਲੜਾਕੂ ਨਹੀਂ ਸੀ ਤਾਂ ਉਸ ਦੇ ਸੱਟ ਵੀ ਮਾਰੀ ਜਾ ਸਕਦੀ ਸੀ। ਉਸ ਦਾ ਕਤਲ ਕਰਨਾ ਇੱਕ ਅਪਰਾਧ ਬਣਦਾ ਹੈ। ਵਕੀਲ ਹੁਣ ਇਹ ਵੀ ਸਾਬਤ ਕਰਨਾ ਚਾਹੁੰਦੇ ਹਨ ਕਿ ਸ਼ੂਲਜ਼ ਇਸ ਸਭ ਬਾਰੇ ਜਾਣਦਾ ਸੀ, ਉਸਨੇ ਜਾਣਬੁੱਝ ਕੇ ਲਾਪਰਵਾਹੀ ਵਰਤੀ ਹੈ। ਇੱਕ ਫਾਰਮਰ ਸਪੈਸ਼ਲ ਫੋਰਸਸ ਸੋਲਜਰ ਜੰਗੀ ਅਪਰਾਧ ਦੇ ਦੋਸ਼ ਲਈ ਮੁਕੱਦਮੇ ਦਾ ਸਾਹਮਣਾ ਕਰਨ ਵਾਲਾ ਪਹਿਲਾ ਆਸਟ੍ਰੇਲੀਆਈ ਸਿਪਾਹੀ ਹੋਵੇਗਾ। ਦਰਅਸਲ 13 ਸਾਲ ਪਹਿਲਾਂ ਉਸਨੇ ਇੱਕ ਅਫਗਾਨੀ ਨੂੰ ਖੇਤ ਦੇ ਵਿੱਚ ਗੋਲੀ ਮਾਰ ਦਿੱਤੀ ਸੀ। ਸਾਬਕਾ SAS ਫੌਜੀ ਓਲੀਵਰ ਸ਼ੂਲਜ਼ ਤੇ 2023 ਦੇ ਵਿੱਚ ਕਤਲ ਦਾ ਮੁਕੱਦਮਾ ਚਲਾਇਆ ਗਿਆ ਸੀ, ਕਿਉਂਕਿ ABC ਦੇ ਫੋਰ ਕਾਰਨਰ ਤੇ ਪ੍ਰਸਾਰਿਤ ਹੈਲਮੇਟ ਕੈਮ ਫੁਟੇਜ ਵਿੱਚ ਉਸ ਨੂੰ 2012 ਵਿੱਚ ਅਫਗਾਨ ਵਿਅਕਤੀ ਦਾਦ ਮੁਹੰਮਦ ਨੂੰ ਗੋਲੀ ਮਾਰਦੇ ਹੋਏ ਦੇਖਿਆ ਗਿਆ ਸੀ। ਸਥਾਨਕ ਅਦਾਲਤ ਦੇ ਮੈਜਿਸਟ੍ਰੇਟ ਗ੍ਰੈਗ ਗ੍ਰੈਗਨ ਨੇ ਅੱਜ ਸ਼ੂਲਜ਼ ਨੂੰ NSW supreme court ਦੇ ਵਿੱਚ ਮੁਕੱਦਮਾ ਚਲਾਉਣ ਲਈ ਵਚਨਬੱਧ ਕੀਤਾ। ਸ਼ੂਲਜ਼ ਨੂੰ ਅਪ੍ਰੈਲ ਅਤੇ ਮਈ ਵਿੱਚ ਸੁਣਵਾਈ ਦਾ ਵੀ ਸਾਹਮਣਾ ਕਰਨਾ ਪਿਆ ਸੀ, ਜਿਸ ਵਿੱਚ ਸਥਾਨਕ ਅਦਾਲਤ ਨੇ ਆਸਟ੍ਰੇਲੀਅਨ ਡਿਫੈਂਸ ਫੋਰਸ ਦੇ ਗਵਾਹਾਂ ਤੋਂ ਸੁਣਿਆ ਅਤੇ ਕਤਲ ਦੀ ਫੁਟੇਜ ਵੀ ਵਾਰ-ਵਾਰ ਦੇਖੀ। ਦੋਸ਼ੀ ਪਾਏ ਜਾਣ ਤੇ ਸ਼ੂਲਜ਼ ਨੂੰ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਹੈ। ਕਤਲ ਦਾ ਖੁਲਾਸਾ ਪਹਿਲੀ ਵਾਰ ਮਾਰਚ 2020 ਵਿੱਚ ABC investigation ਅਤੇ ਫੋਰ ਕਾਰਨਰਜ਼ ਦੁਆਰਾ ਕੀਤਾ ਗਿਆ ਸੀ, ਜਿਸ ਨਾਲ 3 ਸਾਲ ਪਹਿਲਾਂ ਜਾਂਚ ਸ਼ੁਰੂ ਹੋਈ ਸੀ। ਅਦਾਲਤ ਨੇ ਸੁਣਿਆ ਕਿ ਸ਼ੂਲਜ਼ ਨੇ ਗਸ਼ਤ ਦੌਰਾਨ ਇੱਕ ਵਿਅਕਤੀ ਨੂੰ ਗੋਲੀ ਮਾਰ ਦਿੱਤੀ ਸੀ। ਸਿਪਾਹੀ ਨੂੰ ਤਿੰਨ ਵਾਰ ਇਹ ਪੁੱਛਦੇ ਹੋਏ ਸੁਣਿਆ ਗਿਆ ਸੀ ਕਿ ਮੈਂ ਇਸ ਦਾ ਕੀ ਕਰਾਂ, ਫਿਰ ਉਸਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਮੁਹੰਮਦ ਆਪਣੀ ਮੌਤ ਦੇ ਸਮੇਂ 20 ਸਾਲਾਂ ਦਾ ਸੀ ਅਤੇ ਦੋ ਕੁੜੀਆਂ ਦਾ ਪਿਤਾ ਸੀ। ਉਸ ਦੀ ਪਤਨੀ ਦੇ ਕੋਲ ਇੱਕ ਨਵਜੰਮਿਆ ਬੱਚਾ ਵੀ ਸੀ। ਉਸ ਦੀ ਸਥਿਤੀ ਅਜਿਹੀ ਸੀ ਕਿ ਉਹ ਇੱਕ ਲੱਤ ਤੋਂ ਚੰਗੀ ਤਰ੍ਹਾਂ ਤੁਰ ਵੀ ਨਹੀਂ ਸਕਦਾ ਸੀ। ABC investigation ਅਤੇ ਫੋਰ ਕਾਰਨਰ ਨੇ ਮ੍ਰਿਤਕ ਆਦਮੀ ਦੀ ਪਛਾਣ ਕੀਤੀ ਅਤੇ ਆਪਣੀ ਜਾਂਚ ਦੌਰਾਨ ਉਸ ਦੇ ਪਿਤਾ ਅਤੇ ਭਰਾਵਾਂ ਦਾ ਵੀ ਪਤਾ ਲਗਾਇਆ। ਅਫਗਾਨ ਪਿੰਡ ਵਾਸੀਆਂ ਨੇ 2012 ਵਿੱਚ ਉਸ ਦੀ ਮੌਤ ਦੀ ਸ਼ਿਕਾਇਤ ਦਰਜ ਕਰਵਾਈ ਸੀ। ਹਾਲਾਂਕਿ ADF ਜਾਂਚਕਰਤਾਵਾਂ ਨੇ ਸ਼ੂਲਜ਼ ਨੂੰ ਕਲੀਨ ਚਿੱਟ ਦੇ ਦਿੱਤੀ ਸੀ ਅਤੇ ਇਹ ਸਿੱਟਾ ਕੱਢਿਆ ਸੀ ਕਿ ਡੈਡ ਮੁਹੰਮਦ ਨੂੰ ਕਾਨੂੰਨੀ ਤੌਰ ਤੇ ਮਾਰਿਆ ਗਿਆ ਸੀ, ਕਿਉਂਕਿ ਉਹ ਆਸਟ੍ਰੇਲੀਆ ਲਈ ਸਿੱਧੇ ਤੌਰ ਤੇ ਖਤਰਾ ਸੀ। ਜਾਂਚਕਰਤਾਵਾਂ ਨੂੰ ਦੱਸਿਆ ਗਿਆ ਕਿ ਅਫਗਾਨ ਵਿਅਕਤੀ ਕੋਲ ਇੱਕ ਰੇਡੀਓ ਸੀ ਅਤੇ ਉਹ ਰਣਨੀਤਿਕ ਤੌਰ ਤੇ ਚਾਲਾਂ ਚੱਲ ਰਿਹਾ ਸੀ। ਸ਼ੂਲਜ਼ ਅਕਤੂਬਰ ਵਿੱਚ ਮੁਕੱਦਮੇ ਲਈ ਸੁਪਰੀਮ ਕੋਰਟ ਦਾ ਸਾਹਮਣਾ ਕਰੇਗਾ। ਪਰੰਤੂ ਰਾਸ਼ਟਰਮੰਡਲ ਅਪਰਾਧਿਕ ਜ਼ਾਬਤੇ ਦੇ ਤਹਿਤ ਜੇਕਰ ਪੀੜਤ ਲੜਾਕੂ ਨਹੀਂ ਸੀ ਤਾਂ ਉਸ ਦੇ ਸੱਟ ਵੀ ਮਾਰੀ ਜਾ ਸਕਦੀ ਸੀ। ਉਸ ਦਾ ਕਤਲ ਕਰਨਾ ਇੱਕ ਅਪਰਾਧ ਬਣਦਾ ਹੈ। ਵਕੀਲ ਹੁਣ ਇਹ ਵੀ ਸਾਬਤ ਕਰਨਾ ਚਾਹੁੰਦੇ ਹਨ ਕਿ ਸ਼ੂਲਜ਼ ਇਸ ਸਭ ਬਾਰੇ ਜਾਣਦਾ ਸੀ, ਉਸਨੇ ਜਾਣਬੁੱਝ ਕੇ ਲਾਪਰਵਾਹੀ ਵਰਤੀ ਹੈ। ਇੱਕ ਫਾਰਮਰ ਸਪੈਸ਼ਲ ਫੋਰਸਸ ਸੋਲਜਰ ਜੰਗੀ ਅਪਰਾਧ ਦੇ ਦੋਸ਼ ਲਈ ਮੁਕੱਦਮੇ ਦਾ ਸਾਹਮਣਾ ਕਰਨ ਵਾਲਾ ਪਹਿਲਾ ਆਸਟ੍ਰੇਲੀਆਈ ਸਿਪਾਹੀ ਹੋਵੇਗਾ। ਦਰਅਸਲ 13 ਸਾਲ ਪਹਿਲਾਂ ਉਸਨੇ ਇੱਕ ਅਫ਼ਗਾਨੀ ਨੂੰ ਖੇਤ ਦੇ ਵਿੱਚ ਗੋਲੀ ਮਾਰ ਦਿੱਤੀ ਸੀ। ਸਾਬਕਾ SAS ਫੌਜੀ ਓਲੀਵਰ ਸ਼ੂਲਜ਼ ਤੇ 2023 ਦੇ ਵਿੱਚ ਕਤਲ ਦਾ ਮੁਕੱਦਮਾ ਚਲਾਇਆ ਗਿਆ ਸੀ, ਕਿਉਂਕਿ ABC ਦੇ ਫੋਰ ਕਾਰਨਰ ਤੇ ਪ੍ਰਸਾਰਿਤ ਹੈਲਮੇਟ ਕੈਮ ਫੁਟੇਜ ਵਿੱਚ ਉਸ ਨੂੰ 2012 ਵਿੱਚ ਅਫਗਾਨ ਵਿਅਕਤੀ ਦਾਦ ਮੁਹੰਮਦ ਨੂੰ ਗੋਲੀ ਮਾਰਦੇ ਹੋਏ ਦੇਖਿਆ ਗਿਆ ਸੀ। ਸਥਾਨਕ ਅਦਾਲਤ ਦੇ ਮੈਜਿਸਟ੍ਰੇਟ ਗ੍ਰੈਗ ਗ੍ਰੈਗਨ ਨੇ ਅੱਜ ਸ਼ੂਲਜ਼ ਨੂੰ NSW supreme court ਦੇ ਵਿੱਚ ਮੁਕੱਦਮਾ ਚਲਾਉਣ ਲਈ ਵਚਨਬੱਧ ਕੀਤਾ। ਸ਼ੂਲਜ਼ ਨੂੰ ਅਪ੍ਰੈਲ ਅਤੇ ਮਈ ਵਿੱਚ ਸੁਣਵਾਈ ਦਾ ਵੀ ਸਾਹਮਣਾ ਕਰਨਾ ਪਿਆ ਸੀ, ਜਿਸ ਵਿੱਚ ਸਥਾਨਕ ਅਦਾਲਤ ਨੇ ਆਸਟ੍ਰੇਲੀਅਨ ਡਿਫੈਂਸ ਫੋਰਸ ਦੇ ਗਵਾਹਾਂ ਤੋਂ ਸੁਣਿਆ ਅਤੇ ਕਤਲ ਦੀ ਫੁਟੇਜ ਵੀ ਵਾਰ-ਵਾਰ ਦੇਖੀ। ਦੋਸ਼ੀ ਪਾਏ ਜਾਣ ਤੇ ਸ਼ੂਲਜ਼ ਨੂੰ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਹੈ। ਕਤਲ ਦਾ ਖੁਲਾਸਾ ਪਹਿਲੀ ਵਾਰ ਮਾਰਚ 2020 ਵਿੱਚ ABC investigation ਅਤੇ ਫੋਰ ਕਾਰਨਰਜ਼ ਦੁਆਰਾ ਕੀਤਾ ਗਿਆ ਸੀ, ਜਿਸ ਨਾਲ 3 ਸਾਲ ਪਹਿਲਾਂ ਜਾਂਚ ਸ਼ੁਰੂ ਹੋਈ ਸੀ। ਅਦਾਲਤ ਨੇ ਸੁਣਿਆ ਕਿ ਸ਼ੂਲਜ਼ ਨੇ ਗਸ਼ਤ ਦੌਰਾਨ ਇੱਕ ਵਿਅਕਤੀ ਨੂੰ ਗੋਲੀ ਮਾਰ ਦਿੱਤੀ ਸੀ। ਸਿਪਾਹੀ ਨੂੰ ਤਿੰਨ ਵਾਰ ਇਹ ਪੁੱਛਦੇ ਹੋਏ ਸੁਣਿਆ ਗਿਆ ਸੀ ਕਿ ਮੈਂ ਇਸ ਦਾ ਕੀ ਕਰਾਂ, ਫਿਰ ਉਸਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਮੁਹੰਮਦ ਆਪਣੀ ਮੌਤ ਦੇ ਸਮੇਂ 20 ਸਾਲਾਂ ਦਾ ਸੀ ਅਤੇ ਦੋ ਕੁੜੀਆਂ ਦਾ ਪਿਤਾ ਸੀ। ਉਸ ਦੀ ਪਤਨੀ ਦੇ ਕੋਲ ਇੱਕ ਨਵਜੰਮਿਆ ਬੱਚਾ ਵੀ ਸੀ। ਉਸ ਦੀ ਸਥਿਤੀ ਅਜਿਹੀ ਸੀ ਕਿ ਉਹ ਇੱਕ ਲੱਤ ਤੋਂ ਚੰਗੀ ਤਰ੍ਹਾਂ ਤੁਰ ਵੀ ਨਹੀਂ ਸਕਦਾ ਸੀ। ABC investigation ਅਤੇ ਫੋਰ ਕਾਰਨਰ ਨੇ ਮ੍ਰਿਤਕ ਆਦਮੀ ਦੀ ਪਛਾਣ ਕੀਤੀ ਅਤੇ ਆਪਣੀ ਜਾਂਚ ਦੌਰਾਨ ਉਸ ਦੇ ਪਿਤਾ ਅਤੇ ਭਰਾਵਾਂ ਦਾ ਵੀ ਪਤਾ ਲਗਾਇਆ। ਅਫਗਾਨ ਪਿੰਡ ਵਾਸੀਆਂ ਨੇ 2012 ਵਿੱਚ ਉਸ ਦੀ ਮੌਤ ਦੀ ਸ਼ਿਕਾਇਤ ਦਰਜ ਕਰਵਾਈ ਸੀ। ਹਾਲਾਂਕਿ ADF ਜਾਂਚਕਰਤਾਵਾਂ ਨੇ ਸ਼ੂਲਜ਼ ਨੂੰ ਕਲੀਨ ਚਿੱਟ ਦੇ ਦਿੱਤੀ ਸੀ ਅਤੇ ਇਹ ਸਿੱਟਾ ਕੱਢਿਆ ਸੀ ਕਿ ਡੈਡ ਮੁਹੰਮਦ ਨੂੰ ਕਾਨੂੰਨੀ ਤੌਰ ਤੇ ਮਾਰਿਆ ਗਿਆ ਸੀ, ਕਿਉਂਕਿ ਉਹ ਆਸਟ੍ਰੇਲੀਆ ਲਈ ਸਿੱਧੇ ਤੌਰ ਤੇ ਖਤਰਾ ਸੀ। ਜਾਂਚਕਰਤਾਵਾਂ ਨੂੰ ਦੱਸਿਆ ਗਿਆ ਕਿ ਅਫਗਾਨ ਵਿਅਕਤੀ ਕੋਲ ਇੱਕ ਰੇਡੀਓ ਸੀ ਅਤੇ ਉਹ ਰਣਨੀਤਿਕ ਤੌਰ ਤੇ ਚਾਲਾਂ ਚੱਲ ਰਿਹਾ ਸੀ। ਸ਼ੂਲਜ਼ ਅਕਤੂਬਰ ਵਿੱਚ ਮੁਕੱਦਮੇ ਲਈ ਸੁਪਰੀਮ ਕੋਰਟ ਦਾ ਸਾਹਮਣਾ ਕਰੇਗਾ। ਪਰੰਤੂ ਰਾਸ਼ਟਰਮੰਡਲ ਅਪਰਾਧਿਕ ਜ਼ਾਬਤੇ ਦੇ ਤਹਿਤ ਜੇਕਰ ਪੀੜਤ ਲੜਾਕੂ ਨਹੀਂ ਸੀ ਤਾਂ ਉਸ ਦੇ ਸੱਟ ਵੀ ਮਾਰੀ ਜਾ ਸਕਦੀ ਸੀ। ਉਸ ਦਾ ਕਤਲ ਕਰਨਾ ਇੱਕ ਅਪਰਾਧ ਬਣਦਾ ਹੈ। ਵਕੀਲ ਹੁਣ ਇਹ ਵੀ ਸਾਬਤ ਕਰਨਾ ਚਾਹੁੰਦੇ ਹਨ ਕਿ ਸ਼ੂਲਜ਼ ਇਸ ਸਭ ਬਾਰੇ ਜਾਣਦਾ ਸੀ, ਉਸਨੇ ਜਾਣਬੁੱਝ ਕੇ ਲਾਪਰਵਾਹੀ।